ਆ ਗਈ, ਦੱਸੋ ਅਸੀਂ ਤੂੰ ਕਿਉਂ ਆਈ ਇੱਥੇ?
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਹਾਂ, ਫਰੈਂਡ ਆ ਮੇਰਾ।
ਦੱਸ ਲੈ।
ਹੈ ਜੀ, ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਦੱਸ।
ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਹੈ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਹਾਂ।
ਨਹੀਂ, ਵੈਸੇ ਚੌਂਕੀ ਹੈ ਮੈਮ ਇਹ।
ਸਰ ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ, ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਸਰ, ਮੇਰੇ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ।
ਕੁੜੀ ਕਿਹੜੀ ਹੈ ਭਾਜੀ ਅੰਦਰ?
ਭਾਜੀ, ਕੁੜੀ ਆ ਅੰਦਰ। ਉਹਨੂੰ ਸਿਖਾਣ ਗਿਆ, ਉਹਨੂੰ ਸਿਖਾਣ ਗਿਆ, ਕਹਿੰਦਾ ਮੇਰੀ ਘਰ ਵਾਲੀ ਆ। ਹਾਂ।
ਕੌਣ ਹੈ ਸਰ? ਕੁੜੀ ਕਿਹੜੀ ਅੰਦਰ?
ਅੰਦਰ ਕੁੜੀ ਆ।
ਸਰ, ਕਿਹੜੀ ਕੁੜੀ ਹੈ ਅੰਦਰ? ਹੈ ਜੀ, ਕੋਈ ਕੁੜੀ ਨਹੀਂ ਹੈ।
ਆ ਫੇਰ ਵੀਰੇ ਗਾਲਾਂ ਕੱਢ ਰਿਹਾ ਹੈ।
ਥਾਣੇ 'ਚ ਬੰਦ ਕਮਰੇ 'ਚੋਂ ਨਿਕਲੀ ਕੁੜੀ ਬਾਹਰ ਆ ਕੇ ਕਹਿੰਦੀ, ਪੁਲਿਸ ਵਾਲਾ ਮੇਰਾ ਫਰੈਂਡ ਹੈ, ਉਸ ਨੂੰ ਹੈਪੀ ਨਿਊ ਇਅਰ ਕਹਿਣ ਆਈ ਸੀ, ਪਰ ਲੋਕਾਂ ਨੇ ਤਾਂ ਪਾਤਾ ਰੋਲਾ। ਦਰਅਸਲ ਪੰਗਾ ਬੱਸ ਸਟੈਂਡ ਦੇ ਕੋਲ ਆਪਸ 'ਚ ਦੋ ਦੋਸਤਾਂ ਦੇ ਭਿੜਨ ਦਾ ਸੀ। ਪੁਲਿਸ ਪਹੁੰਚੀ ਤੇ ਇਹਨਾਂ ਨੂੰ ਰੋਲਾ ਪਾਉਂਦੇ ਦੇਖ ਥਾਣੇ ਲੈ ਆਈ। ਥਾਣੇ ਇਹਨਾਂ ਦੇ ਪਰਿਜਨ ਆ ਗਏ ਤੇ ਪਰਿਜਨਾਂ 'ਚੋਂ ਮਹਿਲਾਵਾਂ ਨੇ ਇਲਜ਼ਾਮ ਲਾਇਆ ਕਿ ਪੁਲਿਸ ਮੁਲਾਜ਼ਮਾਂ ਨੇ ਥਾਣੇ 'ਚ ਉਹਨਾਂ ਨਾਲ ਵੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਥਾਣੇ 'ਚ ਹੰਗਾਮਾ ਸ਼ੁਰੂ ਹੋ ਗਿਆ ਤੇ ਇਹਨਾਂ ਨੇ ਇੱਥੋਂ ਤੱਕ ਇਲਜ਼ਾਮ ਲਾਇਆ ਕਿ ਥਾਣੇਦਾਰ ਦੇ ਕਮਰੇ 'ਚ ਕੁੜੀ ਹੈ। ਬਸ ਫੇਰ ਕੀ ਸੀ, ਰੋਲਾ ਪੈਂਦੇ ਕੁੜੀ ਬਾਹਰ ਆ ਗਈ ਤੇ ਕੁੜੀ ਨੇ ਵੀ ਲੈ ਲਿਆ ਸਟੈਂਡ। ਮੌਕੇ ਤੇ ਕੀ ਕੁਝ ਹੋਇਆ, ਆਓ ਤੁਹਾਨੂੰ ਦਿਖਾਉਂਦੇ ਹਾਂ। DainikMail Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਆ ਵੇਖੋ, ਆ ਪੁਲਿਸ ਵਾਲਾ ਗੁੰਡਾ, ਇਹ ਪੁਲਿਸ ਨਹੀਂ, ਇਹ ਗੁੰਡਾ ਕਰਦੀ ਆ। ਇਹਨੇ ਬਹੁਤ ਮਾਰਿਆ ਸਾਡੇ ਭਰਾ ਨੂੰ, ਬਹੁਤ ਮਾਰਿਆ, ਕੁੱਟੋ ਕੁੱਟ ਕੀਤਾ। ਸਾਡੀ ਭਰਜਾਈ ਦੇ ਚਪੇੜ ਮਾਰੀ ਤੁਸੀਂ। ਆਹ ਦੇਖ ਲਓ, ਆਹ ਦੇਖ ਲਓ, ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਕਰ ਰਿਹਾ। ਹਾਂ ਹਾਂ ਹਾਂ, ਆ ਦੇਖੋ ਐਟੀਟਿਊਡ ਦੇਖੋ ਬੰਦੇ ਦਾ। ਤੁਸੀਂ ਸਾਨੂੰ ਗੁੰਡਾ ਕਰਦੀ, ਗਰੀਬਾਂ ਨੂੰ ਦੱਸ ਰਹੇ ਹੋ। ਆਹ ਬੰਦੇ ਅਸੀਂ ਨਹੀਂ ਆਣਾ। ਆਹ ਦੇਖੋ ਸ਼ਰਮ ਧੱਕਾ। ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਐਦਾਂ ਦੇ ਬੰਦੇ ਸਸਪੈਂਡ ਹੋਣੇ ਤੇ ਨੌਕਰੀ ਬਰਖਾਸਤ ਹੋਣੇ ਚਾਹੀਦੇ ਆ, ਜਿਹੜੇ ਜਨਾਨੀਆਂ ਨੂੰ ਮਾਰਦੇ ਆ। ਸਾਡੇ ਭਰਾ ਨੂੰ ਅੰਦਰ ਵਾੜਿਆ, ਕੁੱਟ ਕੁੱਟ ਕੇ ਖੂਨੋ ਖੂਨ ਕੀਤਾ ਇਹਨਾਂ ਨੇ। ਆ ਬਾਹਰ ਕੱਢਣ ਨੂੰ ਮੁਲਾਜ਼ੇ, ਪੂਰੇ ਥਾਣੇ ਨੇ ਦਾਰੂ ਪੀਤੀ ਹੋਈ ਆ, ਪੂਰੇ ਥਾਣੇ ਨੇ ਦਾਰੂ ਪੀਤੀ, ਪੂਰੇ ਥਾਣੇ ਮੁਲਾਜ਼ੇ ਕਰਾ ਲਓ। ਸੰਦੀਪ ਤੱਕ ਦਾਰੂ ਪੀਤੀ ਹੋਈ ਆ। ਆਹ ਜਨਾਨੀਆਂ ਨੂੰ ਕਰਤਾ, ਸਾਡੇ ਭਰਾ ਨੂੰ ਕੁੱਟੋ ਕੁੱਟ ਕਰਤਾ। ਮੁਰਦਾਬਾਦ, ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚਲੋ ਛੱਡੋ ਪਰੇ, ਕੋਈ ਗੱਲ ਨਹੀਂ, ਚੁੱਪ ਰਹੋ ਹੁਣ।
ਉਹਦਾ ਕੀ ਕਸੂਰ ਆ?
ਬਾਈਟ ਬਾਈਟ ਕਰੋ ਬਾਈਟ। ਓ ਇੱਕ ਮਿੰਟ, ਇੱਕ ਮਿੰਟ।
ਮੁਰਦਾਬਾਦ, ਮੁਰਦਾਬਾਦ,
ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਸਰ, ਇੱਥੇ ਬੰਦਾ ਹੈਗਾ ਕੋਈ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਭਾਈ, ਇਹਨਾਂ ਨੇ ਆਈ ਕੀਤੀ ਬਹੁਤ ਯਾਰ।
ਪੁਲਿਸ ਪ੍ਰਸ਼ਾਸਨ ਹਾਏ ਹਾਏ! ਦਾਰੂ ਪੀਤੀ ਇਹਨੇ,
ਦਾਰੂ ਪੀਤੀ ਇਹਨੇ।
ਫੜੋ ਫੜੋ ਨੇਪਾਲੀ, ਫੜੋ ਫੜੋ।
ਆ ਦਾਰੂ ਪੀਤੀ ਇਹਨੇ ਵੀ, ਇਹਨੇ ਬੜੀ ਬਦਤਮੀਜ਼ੀ ਕੀਤੀ ਹੈ। ਆ ਦੇਖੋ, ਇਹਨੂੰ ਪੁੱਛੋ ਦਾਰੂ ਕਿੱਦਾਂ ਪੀਤੀ ਇਹਨੇ। ਆ ਦੇਖੋ, ਇਹਨੇ ਬੜੇ ਗੁੰਡਾ
ਇਹਦਾ ਵੀ ਮੁਲਾਜ਼ਾ ਕਰਾਓ।
ਇਹਦਾ ਵੀ
ਪਿੱਛੇ ਰਹਿ ਓਏ, ਹੈਲੋ, ਪਿੱਛੇ ਰਹਿ।
ਆ ਦੇਖੋ, ਇਹਨੇ ਵੀ ਦਾਰੂ ਪੀਤੀ, ਮੁਲਾਜ਼ਾ ਪੀਤਾ। ਆ ਦੇਖੋ, ਭੱਜ ਰਿਹਾ ਹੁਣ ਹੌਲੀ ਹੌਲੀ ਕਰਕੇ ਭੱਜ ਰਿਹਾ।
ਓਕੇ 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 ਓਕੇ। ਕਿੱਥੇ ਵੜੀ ਜਾਂਦਾ ਵਾ?
ਆ ਗਈ, ਦੱਸੋ ਅਸੀਂ ਤੂੰ ਕਿਉਂ ਹੋਈ ਹੈ?
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ
ਹੈ ਜੀ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਹੈ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਆ।
ਨਹੀਂ, ਵੈਸੇ ਚੌਂਕੀ ਹੈ ਮੈਮ ਇਹ।
ਸਰ ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਸਰ, ਮੇਰਾ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ। ਸਰ, ਮੇਰਾ ਇੱਕ ਫਰੈਂਡ ਆ, ਮੈਂ ਨਾਰਮਲੀ ਇਹਨੂੰ ਵਧਾਈ ਦੇਣ ਆਈ ਨਵੇਂ ਸਾਲ ਦੀ, ਇਦਾਂ ਦਾ ਕੁਝ ਨਹੀਂ ਹੈ।
ਕਿਹੜੀ ਗੱਲ ਹੋ ਗਈ? ਤੁਸੀਂ ਦੱਸੋ ਭਾਜੀ, ਕਿੰਨੇ ਸਾਲ ਦੇ ਬਾਅਦ ਆਪਾਂ?
ਨਹੀਂ ਭਾਈ,
ਨਹੀਂ, ਮੇਰੇ ਘਰ ਆ ਰਹੀ ਹੈ। ਕੌਣ ਕਹਿੰਦਾ ਸਰ? ਹਾਏ ਸਰ।
ਭਾਜੀ, ਤੁਹਾਡੀ ਗੱਲ ਤੇ ਐਗਰੀ ਆ, ਤੁਸੀਂ ਵਧਾਈ ਲੈ ਰਹੇ ਹੋ, ਠੀਕ ਹੈ, ਤੁਹਾਡੀ ਗੱਲ ਠੀਕ ਹੈ, ਐਗਰੀ ਲੈ ਰਹੇ ਹੋ। ਲੇਡੀ ਨੂੰ ਥੱਪੜ ਮਾਰਿਆ ਤੁਸੀਂ, ਆਪਣੇ ਜੋ ਵੀ ਲੈਣਾ ਦੇਣਾ।
ਤੁਸੀਂ ਮੈਨੂੰ ਕਿੰਨੇ ਸਾਲ ਤੋਂ ਜਾਣਦੇ ਹੋ? ਤੁਸੀਂ ਮੈਨੂੰ ਕਿੰਨੇ ਸਾਲ ਤੋਂ ਜਾਣਦੇ ਹੋ?
ਉਹਨੂੰ ਛੱਡੋ ਭਾਜੀ, ਉਹ ਮੈਟਰ ਹੀ ਨਹੀਂ ਕਰਦਾ। ਮੈਟਰ ਇਹ ਕਰਦਾ, ਤੁਸੀਂ ਲੇਡੀਜ਼ ਨੂੰ ਥੱਪੜ ਮਾਰਿਆ, ਯੈਸ ਔਰ ਨੋ?
ਮੈਂ ਇਹ ਗਲਤ ਹੈ, ਬਿਲਕੁਲ ਗਲਤ ਹੈ।
ਆਓ ਇੱਕ ਮਿੰਟ ਮੇਰੀ ਗੱਲ ਸੁਣੋ ਇੱਧਰ।
ਆ ਕਿੱਧਰ ਗਈ singh?
ਮੈਂ ਦਵਿੰਦਰ ਪਾਸੇ ਨੂੰ ਮਿਲਣ ਆਈ ਹਾਂ। ਨਿਊ ਇਅਰ ਦੀ ਮਿਲਕ ਦੇ। ਮੇਰਾ ਨਿਊ ਇੱਕ ਫਰੈਂਡ ਆ, ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ, ਇਦਾਂ ਦਾ ਕੁਝ ਨਹੀਂ ਹੈ। ਸਾਰੇ ਫਰੈਂਡਸ ਨੇ ਮੇਰੇ। ਹਾਂਜੀ।
ਵਿਅਕਤੀ ਤੇ ਇੱਕ ਮੋਨਾ ਵਿਅਕਤੀ ਸ਼ਰਾਬੀ ਹਾਲਤ ਵਿੱਚ ਆਪਸ 'ਚ ਲੜ ਰਹੇ ਸੀਗੇ, ਜਿਨ੍ਹਾਂ ਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਤੁਸੀਂ ਅਮਨ ਕਾਨੂੰਨ ਦੀ ਸਥਿਤੀ ਨੂੰ ਖਰਾਬ ਨਾ ਕਰੋ। ਇਹ ਪੁਲਿਸ ਦੇ ਵੀ ਗਲ ਪੈ ਗਏ। ਇਹਨਾਂ ਨੂੰ ਮੈਡੀਕਲ ਕਰਾਉਣ ਵਾਸਤੇ ਅਸੀਂ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ, ਇਸ ਤੋਂ ਇਲਾਵਾ ਹੋਰ ਕੁਝ
ਨਹੀਂ। ਹੁਣ ਇੱਥੇ ਕਿੱਥੇ ਲੈ ਕੇ ਆਂਦਾ ਹੋਇਆ?
ਹੁਣ ਅਸੀਂ ਚੌਂਕੀ ਲੈ ਕੇ ਆਏ, ਐਪਲੀਕੇਸ਼ਨ ਲੈ ਕੇ ਸਿਵਲ ਹਸਪੀਟਲ।
ਲੜਾਈ ਕਿਹੜੀ ਜਗ੍ਹਾ ਤੇ ਹੋ ਰਹੀ ਸੀ ਇਹਨਾਂ ਦੀ?
ਧਿਆਨ singh ਕੰਪਲੈਕਸ।
ਅੱਛਾ, ਤੇ ਇਹ ਜਿਹੜੇ ਪਿੱਛੇ ਲੇਡੀਜ਼ ਆਈ ਹੈ, ਕੀ ਰੌਲਾ ਇਹਨਾਂ ਦਾ?
ਇਹਨਾਂ ਦੇ ਗਾਰਡੀਅਨ ਨੇ ਜੀ।
ਅੱਛਾ।
ਇਹ ਦਾਰੂ ਨਾਲ ਰੱਜੇ ਹੋਏ ਨੇ, ਆਪਸ 'ਚ ਲੜ ਰਹੇ ਸੀ, ਇੱਕ ਦੂਜੇ ਦੇ ਸੱਟ ਮਾਰ ਕੀਤੀ ਹੈ, ਕੁੱਟਮਾਰ ਕੀਤੀ ਹੈ। ਇਸ ਕਰਕੇ ਮੈਡੀਕਲ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ।
ਜਿਹੜੇ ਮਹਿਲਾ ਇਲਜ਼ਾਮ ਗਲਤ ਆ ਸਾਰੇ?
ਇਹ ਦੇਖੋ, ਜਦੋਂ ਅਸੀਂ ਕਿਸੇ ਦਾ ਮੈਡੀਕਲ ਕਰਾਵਾਂਗੇ, ਉਹਨਾਂ ਦੇ ਗਾਰਡੀਅਨ ਸਾਡੇ ਪ੍ਰਤੀ ਕੁਝ ਨਾ ਕੁਝ ਤਾਂ ਬੋਲਣਾ ਹੀ ਹੈ।
ਸਰ, ਦੇਖਿਆ ਜਾਵੇ ਲੇਡੀਜ਼ ਨੂੰ ਅੰਦਰ ਥਾਣੇ ਦੇ ਵਿੱਚ ਤਾਂ ਨਹੀਂ ਲਿਆਂਦਾ ਗਿਆ ਸੀ ਕਿ ਬਾਹਰ ਹੀ ਸੀ ਲੇਡੀਜ਼?
ਨਹੀਂ, ਇਹ ਲੇਡੀਜ਼ ਤਾਂ ਇਹਨਾਂ ਦੇ ਮਗਰ ਆਈਆਂ ਨੇ ਜੀ, ਅਸੀਂ ਨਹੀਂ ਲੈ ਕੇ ਆਏ, ਅਸੀਂ ਤਾਂ ਬੰਦੇ ਲੈ ਕੇ ਆਏ ਆ ਦੋ, ਇੱਕ ਸਰਦਾਰ ਵਿਅਕਤੀ, ਇੱਕ ਮੋਨਾ ਵਿਅਕਤੀ ਹੈ। ਸ਼ਰਾਬੀ ਹਾਲਤ ਵਿੱਚ ਮੈਡੀਕਲ ਕਰਾਉਣ ਲਈ ਲੈ ਕੇ ਚੱਲੇ।
ਸਰ, ਇਹਨੇ ਆਰੋਪ ਲਾਏ ਆ ਵੀ ਸਾਡੇ ਨਾਲ ਲੇਡੀਜ਼ ਨਾਲ ਕੁੱਟਮਾਰ ਹੋਈ ਹੈ।
ਦੇਖੋ, ਇਹ ਤਾਂ ਹੁਣ ਉਹਨਾਂ ਨੇ ਇਸ ਕਰਕੇ ਲਾਤੇ ਤਾਂ ਸੋ that ਉਹਨੂੰ ਐਂ ਲੱਗੇ ਕਿ ਅਸੀਂ ਕਿਸੇ ਨਾਲ ਕੁਝ ਗਲਤ ਕੀਤਾ। ਅਸੀਂ ਤਾਂ ਆਪਣੇ ਨਾਕੇ ਤੇ ਡਿਊਟੀ ਦੇ ਰਹੇ ਸੀ, ਇਹ ਉੱਥੇ ਸ਼ਰਾਬੀ ਹਾਲਤ ਤੇ ਇੱਕ ਦੂਜੇ ਨਾਲ ਲੜ ਰਹੇ ਸੀ ਬਹੁਤ ਬੁਰੀ ਤਰ੍ਹਾਂ। ਅਸੀਂ ਇਹਨਾਂ ਨੂੰ ਰੋਕਿਆ, ਇਹ ਪੁਲਿਸ ਦੇ ਗਲ ਪੈ ਗਏ। ਹੁਣ ਮੈਡੀਕਲ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ।
ਠੀਕ ਹੈ। ਕਿੰਨੇ ਕਿੰਨੇ ਬੰਦੇ ਸੀ ਜਿਹੜੇ?
ਇਹ ਦੋ ਹੀ ਬੰਦੇ ਸੀਗੇ।
ਜਿਹੜੇ ਦਾਰੂ ਪੀ ਰਹੇ ਸੀ?
ਦੋ ਹੀ ਬੰਦੇ ਆਪਸ ਵਿੱਚ ਲੜ ਰਹੇ ਸੀ।
ਲੜ ਰਹੇ ਸੀ, ਠੀਕ ਹੈ ਜੀ।
ਸ਼ਰਾਬੀ ਹਾਲਤ 'ਚ।
ਓਕੇ, ਠੀਕ ਹੈ। ਕਿਹੜੇ ਥਾਣੇ ਦਾ ਮਾਮਲਾ ਸਰ?
ਡਿਵੀਜ਼ਨ ਨੰਬਰ 5, ਚੌਂਕੀ ਬੱਸ ਸਟੈਂਡ।
ਪਹਿਲਾਂ ਕਰਾਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ। ਆਹ ਜਿਹੜਾ ਅੰਦਰ ਹੈ ਲੈ ਕੇ ਜਿਹਨੇ ਚੈਨ ਪਾਈ ਹੋਈ ਸੋਨੇ ਦੀ। ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ ਕਹਿੰਦਾ ਫੁੱਲ ਟੈਟ ਔਰ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ। ਬੱਸ ਅੱਡੇ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਕੀ, ਸਾਡੇ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਸਸਪੈਂਡ ਕੀਤਾ ਜਾਵੇ।
ਸਸਪੈਂਡ ਕੀਤਾ ਜਾਵੇ ਤੇ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ। ਹਾਂ, ਆਵੇ ਕਿਵੇਂ ਹੈ?
ਰਵੀ ਕੁਮਾਰ ਆ।
ਅੱਛਾ, ਕੀ ਗੱਲਬਾਤ ਹੋਈ?
ਮੇਰਾ ਭਰਾ ਨਾ ਛੋਟੇ ਨਾਲ ਕਿਤੇ ਇੱਥੇ ਕੋਈ ਲੜਾਈ ਝਗੜਾ ਹੋ ਗਿਆ ਬੱਸ ਅੱਡੇ।
ਅੱਛਾ ਜੀ।
ਚਲੋ ਜੀ, ਦੋਨਾਂ ਧਿਰਾਂ ਨੂੰ ਉਹ ਲਿਆਏ ਇੱਥੇ।
ਹਾਂਜੀ।
ਅਸੀਂ ਆ ਗਏ ਜੀ, ਸਾਨੂੰ ਪਤਾ ਲੱਗਿਆ ਸੀਗਾ ਸਰ ਇੱਥੇ ਪਹਿਲਾਂ ਅੱਧਾ ਘੰਟਾ ਅਸੀਂ ਗੇਟ ਖੜਕਾਇਆ, ਸਾਡੇ ਇੱਕ ਉਹਦਾ ਗੇਟ ਨਹੀਂ ਖੋਲਿਆ, ਗੇਟ ਨਹੀਂ ਖੋਲਿਆ ਸਾਡੇ ਕਿਸੇ ਦੇ।
ਹੱਥ ਥੱਲੇ
ਅਸੀਂ ਹੱਥ ਜੋੜੇ, ਮਿੰਤਾ ਕੀਤੇ, ਬੜਾ ਖੜਕਾਇਆ ਗੇਟ, ਅੱਧੇ ਘੰਟੇ ਬਾਅਦ ਸਾਡੇ ਭਰਾ ਨੂੰ ਕੁੱਟ ਕੇ ਸਾਡੇ ਸਾਹਮਣੇ ਸਾਡੇ ਭਰਾ ਦੇ ਹੱਥ ਦੇ ਇਹਨਾਂ ਨੇ ਡਾਂਗ ਮਾਰੀ, ਉਹਦਾ ਹੱਥ ਖੂਨੋ ਖੂਨ ਕਰਤਾ, ਉਹਨੂੰ ਲੰਬੇ ਪਾ ਕੇ ਕੁੱਟਣ ਗਏ, ਉਹ ਗੇਟ ਦਾ ਬੰਦ ਕਰ ਲਿਆ ਇਹਨਾਂ ਨੇ ਜਾਲੀ ਵਾਲਾ। ਅਸੀਂ ਕਿਹਾ ਸਰ ਕੁੱਟਦੇ ਕਿਉਂ ਪਏ ਹੋ ਤੁਸੀਂ? ਨਜਾਇਜ਼ ਆ, ਠੀਕ ਆ, ਦੋਨਾਂ ਧਿਰਾਂ ਨੇ ਕੋਈ ਗਲਤੀ ਕੀਤੀ ਆ, ਤੁਸੀਂ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਤੁਸੀਂ ਆਪਣੀ ਕਾਰਵਾਈ ਕਰੋ। ਸਾਡੇ ਇੰਨੀ ਗੱਲ ਤੋਂ ਬਾਅਦ ਕਹਿੰਦਾ ਤੁਸੀਂ ਕੀ ਕਰ ਲਓਗੇ? ਨਿਕਲਦੇ ਸਾਰ ਮੇਰੀ ਭਰਜਾਈ ਤੇ ਚਪੇੜ ਮਾਰਤੀ ਉਹ ਬੰਦੇ ਨੇ, ਪੁਲਿਸ ਮੁਲਾਜ਼ਮ ਨੇ ਨਾਲ ਪੀਤੀ ਦਾਰੂ, ਨਾਲੇ ਮਾਰੇ ਸਾਨੂੰ ਧੱਕੇ ਕੱਢ ਕੇ ਸਾਨੂੰ ਗੇਟ ਤੋਂ ਕਰਤਾ ਬਾਹਰ।
ਕਿਹੜਾ ਪੁਲਿਸ ਮੁਲਾਜ਼ਮ ਆ ਉਹ?
ਉਹ ਪਤਾ ਨਹੀਂ ਨਾਂ ਕੀ ਆ, ਆਹ ਸੋਨੇ ਪਾਣਾ ਮੁੰਡਾ ਮੋਨਾ ਜਿਹੜਾ ਬੈਂਸ ਰਿਹਾ ਸੀ, ਜਿਹੜਾ ਸਾਡੇ ਨਾਲ ਹੁਣ ਧੱਕਾ ਸਾਨੂੰ ਗੁੰਡਾ ਕਹਿੰਦਾ, ਫਿਰ ਕੀ ਹੋ ਗਿਆ?
ਮੇਰੇ ਕੋਲ ਫੋਟੋ ਹੈਗੀ ਆ। ਮੁਲਾਜ਼ਮ ਆ।
ਕਹਿੰਦਾ ਮੈਂ ਕਿਹੜਾ ਤੁਹਾਨੂੰ ਛੱਡ ਦੂੰਗਾ।
ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲੀਆਂ।
ਕਹਿੰਦਾ ਤੁਹਾਡੇ ਲੱਤਾਂ ਭਾਰ ਨਹੀਂ ਕਹਿੰਦਾ।
ਪਰ ਇਹ ਤਾਂ ਕਹਿੰਦੇ ਅਸੀਂ ਮੁਲਾਜ਼ਮ, ਕਹਿੰਦੇ ਅਸੀਂ ਮੁਲਾਜ਼ਮ ਲੈ ਕੇ ਆਏ, ਕਹਿੰਦੇ ਸਿਰਫ ਸਾਡਾ, ਕਹਿੰਦੇ ਅਸੀਂ ਲੈ ਕੇ ਆਏ।
ਇਹ ਬੰਦੇ ਨੇ ਆਂਦੇ ਅਸੀਂ ਪੁੱਛਿਆ ਸਰ ਕੀ ਗੱਲ ਹੋਈ, ਕਹਿੰਦਾ ਤੁਸੀਂ ਕੌਣ ਹੋ? ਇਹਨੇ ਡਰਿੰਕ ਕੀਤੀ, ਸਾਡੇ ਵੀ ਗਲਮੇ ਫਾਲੇ। ਮੈਂ
ਅਸੀਂ ਤਾਂ ਕੋਈ ਕੁਛ ਨਹੀਂ ਕਿਹਾ, ਪਰ ਸਾਡੀ ਭਰਜਾਈ ਦੇ ਚਪੇੜ ਮਾਰਤੀ।
ਮਾਰੀ ਇਹ ਬੰਦੇ
ਅਸੀਂ ਕਿਹਾ ਵੀ ਤੂੰ ਇਹਨਾਂ ਦੀ ਚਪੇੜ ਕਿਸ ਗੱਲੋਂ ਮਾਰੀ?
ਆਹ ਮੁਲਾਜ਼ਮ ਕਹਿੰਦਾ ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲੀਆਂ। ਮੈਂ ਸੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸੀਪੀ ਸਾਹਿਬ ਇਹ ਪੁਲਿਸ ਵਾਲੇ ਨੇ ਕਿ ਗੁੰਡੇ ਨੇ? ਆਹ ਦੱਸੋ ਪੁਲਿਸ ਵਾਲੇ ਨੇ ਕਿ ਗੁੰਡੇ ਨੇ? ਤੁਸੀਂ ਚੌਂਕੀ 'ਚ ਗੁੰਡੇ ਪਾਲੇ ਆ, ਪੁਲਿਸ ਵਾਲੇ ਨਹੀਂ ਹੈਗੇ। ਭਗਵੰਤ ਮਾਨ ਸਾਹਿਬ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ, ਲੋਨ ਇਨ ਕੰਟਰੋਲ, ਕੋਈ ਕੰਟਰੋਲ ਨਹੀਂ। ਤੁਹਾਡੇ ਡਰਿੰਕ is drink ਕਿਰਤ ਕਰਦੇ ਨੇ। ਆਹ ਮੁਲਾਜ਼ਮ
ਨਹੀਂ, ਇਹ ਮੰਨਦੇ ਹੋ ਤੁਸੀਂ? ਉਹ ਕਹਿੰਦੇ ਉਹ ਲੜ ਰਹੇ ਸੀ ਸ਼ਰਾਬ ਪੀ ਕੇ।
ਸਰ ਲੜ ਰਹੇ ਸੀ, ਕਾਈਂਡਲੀ ਇਨਫੋਰਮ ਕਰੋ ਸਾਨੂੰ ਘਰੇ, ਅਸੀਂ ਆਈਏ। ਤੁਸੀਂ ਲੇਡੀਜ਼ ਦੇ ਹੱਥ ਪਾਉਂਗੇ? ਤੁਸੀਂ ਲੇਡੀਜ਼ ਦੇ ਚਪੇੜ ਮਾਰੋਗੇ?
ਹਾਂਜੀ, ਚਪੇੜ ਮਾਰੀ ਇਹਨਾਂ
ਮਾਰੀ ਆਹ ਮੁਲਾਜ਼ਮ ਨੇ ਲੇਡੀਜ਼ ਦੇ ਚਪੇੜ ਮਾਰੀ, ਕਹਿੰਦਾ
ਇੱਥੇ ਕੈਮਰੇ ਲੱਗੇ ਕਢਾ ਲਓ, ਕੈਮਰੇ ਲੱਗੇ ਕਢਾ ਲਓ। ਮੇਰੀ ਮਾਂ ਦੀ ਬਾਂਹ ਫੜੀ ਰੱਖੀ ਉਹਨੇ, ਮੇਰੀ ਮਾਂ ਦੀ ਬਾਂਹ ਫੜੀ ਰੱਖੀ ਜੀ, ਕੈਮਰੇ ਕਿਤੇ ਕਢਾ ਲਓ ਲੱਗ।
ਸਰ ਕੀ ਮਾਮਲਾ ਕੀ ਸੀ ਇਹ ਅੱਜ ਥਾਣੇ ਦੇ ਬਾਹਰ ਹੁੱਲੜਬਾਜੀ ਨੂੰ ਦੇਖਣ ਨੂੰ ਮਿਲੀ ਕਾਫੀ?
ਇਹ ਇੱਕ ਹੁਣ ਇੱਥੇ
ਦੱਸੋ ਤੂੰ ਲੋਗੋ ਕਿਉਂ ਉੱਤੇ ਕਰ ਥੱਲੇ
ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨੇ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ। ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ।
ਸਰ ਕੀ ਮਾਮਲਾ ਇਹ ਇੱਕ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ ਤੇ ਫੜ ਕੇ ਲਿਆਂਦਾ, ਕਹਿੰਦੇ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਇਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ। ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ। ਸੋ ਹੁਣ ਉਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੋਈ ਕਹਿੰਦੇ ਵੀ
ਨਹੀਂ, ਉਹ ਇਹ ਕਹਿ ਰਹੇ ਹੈਗੇ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੇ।
ਨਹੀਂ, ਇੱਕ ਕੁੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ।
EMPLOYEES ਦੀ ਕੋਈ ਫਰੈਂਡ ਦੱਸ ਰਹੇ ਜੀ।
ਉਹ EMPLOYE ਕਹਿੰਦਾ ਮੇਰੀ ਫਰੈਂਡ ਆ ਜੀ, ਉਹਨੇ ਬਿਆਨ ਦਿੱਤੇ ਆ ਜੀ ਉਹਨਾਂ ਨੇ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ
ਨਹੀਂ ਵੈਸੇ ਰੱਖ ਸਕਦੇ ਆ? ਉਹ ਬੜੇ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਬਿਲਕੁਲ ਕੁੜੀ ਆ ਸਕਦੀ ਹੈ?
ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਆਪਾਂ ਦੱਸ ਦਾਂਗੇ।
ਠੀਕ ਹੈ ਸਰ।
ਠੀਕ ਹੈ ਜੀ।